ਲੁਧਿਆਣਾ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜੀਐਮ ਮੱਕੀ ਤੇ ਕੰਮ ਹੋ ਰਿਹਾ। ਇਹ ਖਬਰਾਂ ਬਾਹਰ ਆ ਗਈਆਂ। ਤੇ ਉਹ ਕਿਹਦੇ ਲਈ ਹੋ ਰਿਹਾ? ਅਮਰੀਕਾ ਦਾ ਬਾਜ਼ਾਰ ਖੋਲ੍ਹਣ ਲਈ ਜਾਂ ਕਿਹਦੇ ਲਈ? ਆ ਮੇਰੇ ਮੂਹਰੇ ਰਿਪੋਰਟ ਪਈ ਹੈ। ਕਹਿੰਦੇ ਜੀ, ਭਾਰਤ ਨੇ ਅਮਰੀਕੀ ਵਪਾਰ ਸਕੱਤਰ ਦੀ ਮੰਗ ਮੁਤਾਬਕ ਅਮਰੀਕਾ ਦੀਆਂ ਖੇਤੀਬਾੜੀ ਵਸਤਾਂ, ਜਿਨ੍ਹਾਂ 'ਚ ਮੱਕੀ ਵੀ ਸ਼ਾਮਲ ਹੈ, ਨੂੰ ਖਰੀਦਣ ਤੇ ਸਖਤੀ ਨਾਲ ਇਨਕਾਰ ਕਰ ਦਿੱਤਾ ਹੈ ਨਾ, ਕਿ ਉਹ ਜੀਐਮ ਕਿਸਮਾਂ ਦੀਆਂ ਹਨ। ਪਰ ਲੁਧਿਆਣਾ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ ਸੰਬੰਧ ਦੇ ਵਿੱਚ ਖਰੀਫ ਸੀਜ਼ਨ ਦੌਰਾਨ ਜੈਨੇਟਿਕ ਤੌਰ ਤੇ ਸੋਧਿਆ ਹੋਇਆ ਜੀਐਮ ਮੱਕੀ ਦੀਆਂ ਦੋ ਤੋਂ ਤਿੰਨ ਕਿਸਮਾਂ ਦੇ ਫੀਲਡ ਟ੍ਰਾਇਲ ਸ਼ੁਰੂ ਹੋ ਚੁੱਕੇ ਹਨ। ਕੀ ਹੈ ਜੀ ਇਹ? ਇਹਦਾ ਮਤਲਬ ਬੈਕਡੋਰ ਜੀਐਮ ਮੱਕੀ ਭਾਰਤ 'ਚ ਵਾਇਆ ਪੰਜਾਬ ਲੁਧਿਆਣਾ ਦਾਖਲ ਹੋ ਰਹੀ ਹੈ। ਇੱਕ ਪਾਸੇ ਭਾਰਤ ਸਰਕਾਰ ਦਮ ਭਰ ਰਹੀ ਹੈ ਕਿ ਅਸੀਂ ਅਮਰੀਕਾ ਨਾਲ ਜੇ ਟ੍ਰੇਡ ਕਰਾਂਗੇ, ਜੇ ਭਾਰਤ ਦੇ ਵਿੱਚ ਜ਼ੀਰੋ ਟੈਰਿਫ ਨਾਲ ਵਪਾਰ ਸ਼ੁਰੂ ਕਰਾਂਗੇ, ਤਾਂ ਉਹਦੇ ਵਿੱਚ ਖੇਤੀ ਤੇ ਸਹਾਇਕ ਧੰਦਿਆਂ ਨੂੰ ਬਾਹਰ ਰੱਖਿਆ ਜਾਊਗਾ।